ਠੀਕ ਹੈ ਜੀ ਵਾਹਿਗੁਰੂ ਹਾਂ ਜੀ ਆਜ ਸਾਹਮਣੇ ਕਿ ਭਾਈ ਜੀ ਇੱਥੇ ਮੋਟੋ ਗੱਲ ਇੱਥੇ ਗੱਲ ਫੋਨ ਗੱਲ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੰਤਨ ਸਾਹਿਬ ਸਤਿਗੁਰੂ ਛੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੀ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਰ ਕਿਰਪਾ ਕਰਕੇ ਅੱਜ ਪੰਜਵੀਂ ਵਾਰ ਮੁੱਖ ਬਾਜ਼ਾਰ ਦੇ ਉੱਤੇ ਜਿਹੜੀ ਐ ਸੇਵਾ ਬਕਸ਼ਿਸ਼ ਕੀਤੀ ਆ ਮੈਂ ਗੁਰੂ ਆਮਦਾਸ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟ ਨੂੰ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਿਰਪਾ ਤੇ ਬਕਸ਼ਿਸ਼ ਕਰਕੇ ਪੰਜਵੀਂ ਵਾਰ ਲਗਾਤਾਰ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਚੁੱਕੀ ਹੈ ਉੱਥੇ ਮੈਂ ਸੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਹਿਬਾਨ ਜਿਨ੍ਹਾਂ ਨੇ ਬੜੇ ਚਾਪ ਤੇ ਮਲਾਰ ਦੇ ਨਾਲ ਇਹ ਘੋਟਾ ਪਰਕਰ ਕੀਤਾ ਉਹਨਾਂ ਦਾ ਵੀ ਤਕਰਾ ਹੈ ਮੈਂ ਨਾਲ ਦੀ ਨਾਲ ਸਭ ਤੋਂ ਪਹਿਲਾਂ ਕਰਦਾ ਸ਼ੋਮਨੀ ਕਾਲੀਦਲ ਦੇ ਸਮੁੱਚੀ ਲੀਡਰਸ਼ਿਪ ਦੇ ਪ੍ਰਧਾਨ ਸਾਹਿਬ ਦਾ ਇਹਨਾਂ ਨੇ ਸਰਦਾਰ ਜਸਵੀਰ ਬਾਦਲ ਨੇ ਸਾਰਿਆਂ ਦੀ رائے ਲੈ ਕੇ ਤੇ ਮੁੱਖ ਸੇਵਾ ਦਾ ਮੀਤਵਾਰ ਲਏ ਸੇਵਾ ਹੀ ਵੋਟਾਂ ਵੱਧ ਲੈ ਕੇ ਕੰਮ ਘੱਟਦਾ ਵਰਗੋ ਕੇ ਧਾਰਮਿਕ ਸੇਵਾ ਆ ਤੇ ਗੁਰੂ ਨਾਨਕ ਕਿਰਪਾ ਕਰਨ ਜਿਹੜਾ ਵੱਡਾ ਭਰੋਲਾ ਮਾਰਕੀਟ ਕੀ ਟਾਵਰ ਦੀ ਪੱਟੀ ਇਹ ਸੇਵਾ ਹੋਇਆ ਤੇ ਮੈਂ ਗੁਰੂ ਚਾਨਣ ਸਰਦਾਰਾ ਕਰਨਾ ਸਾਧੂ ਗੁਰਜੀ ਅੱਗੇ ਵੀ ਆਪ ਹੀ ਸੇਵਾ ਲੈਂਦੇ ਰਹੇ ਹਣ ਵੀ ਤਰੁੱਟ ਕਰਕੇ ਉਹੋ ਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪ੍ਰਵਾਨ ਹੋਣ ਸੋ ਮੈਂ ਸਾਰੇ ਸਿੱਖ ਪੰਥ ਦਾ ਵੀ ਧੰਨਵਾਦ ਕਰਦਾ ਕਿਉਂਕਿ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਠਾਨਕੋਟ ਤੋਂ ਲੈ ਕੇ ਬੋਰ ਤੱਕ ਹਰਿਆਣਾ, ਚੰਡੀਗੜ੍ਹ ਤੇ ਹਿਮਾਚਲ ਤੱਕ ਸੀਮਾ ਤੇ ਆ ਤੇ ਮੈਂ ਇਹ ਉਦਾਂ ਜ세ਰਮੌਰ ਜ세ਬੰਦੀ ਦੇ ਤੌਰ ਤੇ ਲੱਗੀ ਤੇ ਸਾਰੀ ਦੁਨੀਆ ਦੇ ਵਰਲਡਵਾਈਡ ਹੈ ਇਸ ਜ세ਬੰਦੀ ਨੂੰ ਸੰਮੌਰ ਮੰਨਿਆ ਜਾਂਦਾ ਸੋ ਮੈਂ ਸਾਰਿਆਂ ਦਾ ਇਹ ਧੰਨਵਾਦ ਕਰਦਾ ਮੈਂਬਰ ਸਾਹਿਬਾਨਾਂ ਦਾ ਚਿੱਤੇ ਤੌਰ ਤੇ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਜਿਹੜੀ ਝੋਲੀ 'ਚ ਸੇਵਾ ਪੰਜਵੀਂ ਵਾਰ ਪਾਈ ਆ ਇੱਕ ਕਿਰਪਾ ਕਰਕੇ ਆਪ ਹੀ ਲਲਨ ਸੇਵਾ ਇਹ ਵਾਹਿਗੁਰੂ ਦੀ ਖਾਤੋਂ ਸਾਹਿਬ ਵਾਹਿਗੁਰੂ ਦੀ